ਗੱਲ ਜੀ ਬਤਰੀਕ ਮੁਕਤ ਲਗਿਆ ਸੀ ਸਵੇਰੇ ਅੱਛਾ ਤੂੰ ਗਿਆ ਸੀ ਨਹੀਂ ਮੇਰਾ ਭਰਾ ਗਿਆ ਸੀ ਜੀ ਇਕੱਲਾ ਹੀ ਚਰ ਗਿਆ ਜੁੱਤੇ ਫੇਜ ਗਏ ਅੱਛਾ ਅੱਛਾ ਬਾਅਦ ਉਸ ਤੋਂ ਬਾਅਦ ਸਾਨੂੰ ਫੋੜ ਆਖਦੇ ਆ ਕਦੋਂ ਹੋ ਗਿਆ ਹੋ ਗਿਆ ਮੇਰਾ ਭਰਾ ਜੀ ਗੱਲੂ ਪੱਟੇ ਜੀ ਕਿੱਧਰ ਰਹਿੰਦਾ ਕਿੱਧਰ ਆਏ ਇਹ ਜੋੜੇ ਮੰਦਰ ਰਹਿਦਾ ਜੀ ਕੀ ਗੱਲ ਕੀ ਹੋਈ ਆ ਗੱਲ ਜੀ ਉਹ ਤਰੀਕ ਮੁਕਤ ਲਗਿਆ ਜੀ ਸਵੇਰੇ ਅੱਛਾ ਤੂੰ ਗਿਆ ਸੀ ਨਹੀਂ ਮੇਰਾ ਭਰਾ ਗਿਆ ਸੀ ਜੀ ਕੱਲਾ ਹੀ ਚੜ ਗਿਆ ਸੁੱਤੇ ਫੇਜ ਗਏ ਅੱਛਾ ਅੱਛਾ ਬਾਅਦ ਉਸ ਤੋਂ ਬਾਅਦ ਸਾਨੂੰ ਫੋਨ ਆਖਿਆ ਕਦੋਂ ਹੋ ਗਿਆ ਨਹੀਂ ਕਿ ਰੋਲਾ ਕਿਧਰ ਰਹਾ ਸੀ ਰੋਲਾ ਤਾਂ ਚੱਲ ਨਹੀਂ ਪੈਦਾ ਸਾਰੀ ਸ਼ਹਿਰ ਲਾ ਦੁਸ਼ਮਣੀ ਜੀ ਜੀ ਕੱਕਾ ਮੈਂ ਭਾਈ ਪੰਨਾ ਇਨਸਾਫ ਚਾਹੀਏ ਭਾਈ ਮੇਰੇ ਭਾਈ ਕੇ ਹੋਇਆ ਸਾਹਿਲ ਕਿਹਾ ਐ ਲਗੜਵਾਤਾ ਭਾਈ ਉਹ ਕੀ ਕੰਮ ਕਰਦੇ ਉਹ ਨਸ਼ਾ ਫੱਤਾ ਹੀ ਕਰਾ ਭਾਈ ਥੋੜੇ ਦਿਨ ਪਹਿਲਾਂ ਕਿਹਾ ਜੇ ਕਰਾਂਂਦੋ ਹੀ ਮਾਰੀ ਨਹੀਂ ਇਹਦੇ ਗੋਲੂ ਦੇ ਕਿਹਾ ਫੋਨ ਕਰੇਗਾ ਦੋ ਦਿਨ ਬਾਅਦ ਧੁਮਾਕਾ ਦੂੰਗਾ ਆਪਣਾ ਕੋਈ ਇਤਨਾ ਸੋਚੋ ਕੋਈ ਨਹੀਂ ਗੋਲੂ ਦੇ ਵੀ ਪਰਚੇ ਗਏ ਗਲਤ ਕੰਮ ਕਰਦੇ ਹੋ ਭਾਈ ਮੇਰਾ ਭਾਈ ਸਾਖ ਕਿੱਥੇ ਹੈ ਗੋਲੂ ਤੇ ਵੀ ਪਰਚੇ ਗਏ ਹਾਂਜੀ ਗੋਲੂ ਤੇ ਵੀ ਪਰਚੇ ਗਏ ਹਾਂਜੀ ਇਧਰ ਦੀ ਹੋ ਕੇ ਪੋਰਚ ਜਾ ਰਿਹਾ ਸੀ ਤਾਂ ਮੈਂ ਜਦੋਂ ਘੁੰਮ ਕੇ ਦੇਖਿਆ ਨਾ ਮੈ ਐ ਲੱਗਾ ਜਿਵੇਂ ਪਟਾਕੇ ਦੀ ਆਵਾਜ਼ ਆਈ ਹੂੰ ਹੂੰ ਉਸ ਤੋਂ ਬਾਅਦ ਜੋ ਦੇਖਿਆ ਨਾ ਦੋ ਬੰਦੇ ਗੱਡੀ ਚੋਂ ਨਿਕਲ ਕੇ ਇਧਰ ਨੂੰ ਪੱਛੀ ਆ ਅੱਛਾ ਉਹ ਅੰਦਰ ਚਲੇ ਗਏ ਮੈਂ ਪੁੱਛਿਆ ਕਿ ਕਹ ਲੋ ਕਹਿੰਦੇ ਸਾਡੇ ਕੋਈ ਚੱਲਦੀ ਜਦੋਂ ਦੋ ਤਿੰਨ ਫਾਇਰ ਹੋਏ ਉਸ ਤੋਂ ਬਾਅਦ ਫਿਰ ਉਹ ਇਧਰ ਦੀ ਘੁਮਕਿਆ ਆਇਆ ਅਸੀਂ ਪਿੱਛੇ ਆ ਕੇ ਦੇਖਿਆ ਵੀ ਗੱਬੰਦਾ ਕੋਲੋਂ ਗੋਲੀ ਵਜੀ ਸੀ ਤੌਣ ਦੀ ਲੰਮਤੀ ਪਈ ਸੀ ਫਿਰ ਉਹ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਕੋਈ ਬੰਦਾ ਪਤਾ ਹੈ ਕੌਣ ਸੀ ਨਹੀਂ ਨਹੀਂ ਇਹਦੇ ਬਾਰੇ ਸਮਝ ਨਹੀਂ ਮੈਂ ਤਾਂ ਸਾਨੂੰ ਤਾਂ ਦੇਖਿਆ ਦੋ ਤਿੰਨ ਫਾਇਰ ਹੋਏ ਮਤਲਬ ਵਕੀਲਾਂ ਦੀ ਪਾਰਕਿੰਗ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਬਹੁਤ ਹੀ ਬਹੁਤ ਮਾੜੀ ਘਟਨਾ ਜੀ ਬਹੁਤ ਘਟਨਾ ਜਿਹੜੀ ਹੋਈ ਹੈ ਦਿਲਦਹਿਲ ਆਨ ਵਾਲੀ ਹੈ ਹਰ ਬੰਦੇ ਦੇ ਮਨ ਦੇ ਵਿੱਚ ਡਰ ਬੈਠ ਚੁੱਕਿਆ ਹੈ ਕੋਈ ਆਦਮੀ ਸੇਫ ਨਹੀਂ ਹੈ ਕਿਉਂਕਿ ਸਾਰੇ ਪਾਸੇ ਐਡਮਿਨਿਸਟ੍ਰੇਟਿਵ ਸਟਾਫ ਸਾਰਾ ਹੈ ਜੀ ਜਿਸ ਨੂੰ ਲੋਕ ਸੇਫ ਸਮਝਦੇ ਹਨ ਉਹ ਨਹੀਂ ਬਹੁਤ ਸ਼ਰਮਨਾਕ ਵਾਲੀ ਗੱਲ ਹੈ ਜੀ ਲਾਅਨ ਆਰਡਰ ਮੇਨਟੇਨ ਫੁੱਲੀ ਹੋਣਾ ਚਾਹੀਦਾ ਹੈ ਕਿਸ ਕਰਕੇ ਜਿਹੜਾ ਅੱਜ ਹੈ ਹਰ ਲੋਕਾਂ ਦੇ ਮਨ ਇੱਸ਼ਾ ਦਾ ਮਾਹੌਲ ਹੈ ਗੱਲ ਜੀ ਬਤਰੀਕ ਮੁਕਤ ਲਗਿਆ ਜੀ ਸਵੇਰੇ ਅੱਛਾ ਤੂੰ ਗਿਆ ਸੀ ਨਹੀਂ ਮੇਰਾ ਭਰਾ ਗਿਆ ਸੀ ਜੀ ਕੱਲਾ ਹੀ ਚੱਲ ਕੇ ਜੁੱਤੇ ਫੇਜ ਗਏ ਅੱਛਾ ਅੱਛਾ ਕਾਜ ਉਸ ਤੋਂ ਬਾਅਦ ਸਾਡਾ ਫੋੜਾ ਕਿਦਾਂ ਕਬ ਹੋ ਗਿਆ ਓਏ ਯਾਰ ਨਾ ਨਾ ਮੇਰਾ ਭਰਾ ਜੀ ਗੱਲੂ ਪੰਡਤ ਜੀ ਕਿੱਧਰ ਰਹਿੰਦੇ ਕਿੱਧਰ ਆਏ ਇਹ ਜੋੜੀ ਮੰਦਰ ਰਹਿੰਦਾ ਜੀ ਕੀ ਗੱਲ ਕੀ ਹੋਈ ਆ ਗੱਲ ਜੀ ਬਤਰੀਕ ਮੁਕਤ ਲਗਿਆ ਜੀ ਸਵੇਰੇ ਅੱਛਾ ਤੂੰ ਗਿਆ ਸੀ ਨਹੀਂ ਮੇਰਾ ਭਰਾ ਗਿਆ ਸੀ ਜੀ ਚੱਲਾਈ ਚੜ ਗਿਆ ਸੁੱਤੇ ਫੇਜ ਗਏ ਅੱਛਾ ਅੱਛਾ ਬਾਅਦ ਉਸ ਤੋਂ ਬਾਅਦ ਤੁਹਾਨੂੰ ਫੋਨ ਆਖਦੇ ਆ ਕਦੋਂ ਹੋ ਗਿਆ ਨਹੀਂ ਕਿ ਰੋਲਾ ਕਿਹਦੇ ਨਾਲ ਸੀ ਰੋਲਾ ਤਾਂ ਚੰਦਨੀ ਪਤ ਜਾਰੀ ਸ਼ਹਿਰ ਲਾ ਦੁਸ਼ਮਣੀ ਜੀ ਜੀ ਕੱਕਾ ਮੈਂ ਭਾਈ ਪੰਨਾ ਇਨਸਾਫ ਚਾਹੀਏ ਭਾਈ ਮੇਰਾ ਭਾਈ ਕਿਉਂ ਆ ਸਾਹਿਲ ਕਰਾ

ਕੁੜੇ ਦਿਨ ਪਹਿਲਾਂ ਲੰਗੇ ਜਾ ਕੇ ਆਂਦੋ ਹੀ ਮਾਰੀ ਨਹੀਂ ਇਹਦੇ ਗੋਲੂ ਤੇ ਇਹ ਕੇ ਫੋਨ ਕਰੇਗੇ ਦੋ ਦਿਨ ਬਾਅਦ ਦੁਬਾਕਾ ਦੂੰਗਾ ਆਪਣਾ ਕੋਈ ਇਤਨਾ ਸੋਚੋ ਕੋਈ ਨਹੀਂ ਗੋਲੂ ਤੇ ਵੀ ਪਰਚੇ ਗਏ ਗਲਤ ਕੰਮ ਕਰਦੇ ਹੋ ਭਾਈ ਮੇਰਾ ਭਾਈ ਸਾਖ ਇਤਨਾ ਗੋਲੂ ਤੇ ਵੀ ਪਰਚੇ ਗਏ ਹਾਂਜੀ ਗੋਲੂ ਤੇ ਵੀ ਪਰਚੇ ਗਏ ਹਾਂਜੀ ਇਧਰ ਦੀ ਹੋ ਕੇ ਪੋਰਚ ਜਾ ਰਿਹਾ ਸੀ ਤਾਂ ਮੈਂ ਜਦੋਂ ਘੁੰਮ ਕੇ ਦੇਖਿਆ ਨਾ ਮੈ ਆਇ ਲੱਗਾ ਜਿਵੇਂ ਪਟਾਕੀ ਦੀ ਆਵਾਜ਼ ਆਈ ਹੂੰ ਹੂੰ ਉਸ ਤੋਂ ਬਾਅਦ ਜੋ ਦੇਖਿਆ ਨਾ ਦੋ ਬੰਦੇ ਗੱਡੀ ਚੋਂ ਨਿਕਲ ਕੇ ਇਧਰ ਨੂੰ ਪੱਛੇ ਆ ਅੱਛਾ ਉਹ ਅੰਦਰ ਚਲੇ ਗਏ ਸਾਡੇ ਜਿਹੜਾ ਸੇਵਾ ਕੇਂਦਰ ਉਸ ਪਾਸੇ ਮੈਂ ਪੁੱਛਿਆ ਕੀ ਕਾ ਲੋਕਾਂ ਨੇ ਸਾ ਅਸੀਂ ਪਿੱਛੇ ਆ ਕੇ ਦੇਖਿਆ ਵੀ ਗੱਬੰਦਾ ਕਾ ਬਰਾ ਗੋਲੀ ਵਜੀ ਸੀ ਤੌਣ ਦੀ ਲੰਮਤੀ ਪਈ ਸੀ ਫਿਰ ਉਹ ਗੱਡੀ ਚ ਬਿਠਾ ਕੇ ਉਹਨੂੰ ਲੈ ਗਏ ਕੋਈ ਬੰਦਾ ਪਤਾ ਹੈ ਕੌਣ ਸੀ ਨਹੀਂ ਨਹੀਂ ਇਹਦੇ ਬਾਰੇ ਸਮਝ ਨਹੀਂ ਮੈਂ ਤਾਂ ਸਾਨੂੰ ਤਾਂ ਦੇਖਿਆ ਤੋ ਤਨ ਫਾਇਰ ਹੋਇਆ ਮਤਲਬ ਵਕੀਲਾਂ ਦੀ ਪਾਰਕਿੰਗ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਬਹੁਤ ਹੀ ਬਹੁਤ ਮਾੜੀ ਘਟਨਾ ਹੈ ਜੀ ਬਹੁਤ ਘਟਨਾ ਜਿਹੜੀ ਹੋਈ ਏ ਦਿਲ ਦਹਿਲਾਣ ਵਾਲੀ ਹੈ ਹਰ ਬੰਦੇ ਦੇ ਮਨ ਦੇ ਵਿੱਚ ਡਰ ਬੈਠ ਚੁੱਕਿਆ ਹੈ ਕੋਈ ਆਦਮੀ ਸੇਫ ਨਹੀਂ ਹੈ ਕਿਉਂਕਿ ਸਾਰੇ ਪਾਸੇ ਐਡਮਿਨਿਸਟ੍ਰੇਟਿਵ ਸਟਾਫ ਸਾਰੇ ਹੈ ਜੀ ਜਿਸ ਨੂੰ ਲੋਕ ਸੇਫ ਸਮਝਦੇ ਹਨ ਉਹ ਨਹੀਂ ਬਹੁਤ ਸ਼ਰਮਨਾਕ ਗੱਲ ਹੈ ਜੀ ਲੌਨ ਆਰਡਰ ਮੇਨਟੇਨ ਫੁੱਲੀ ਹੋਣਾ ਚਾਹੀਦਾ ਹੈ ਕਿਸ ਕਰਕੇ ਜਿਹੜਾ ਅੱਜ ਹੈ ਹਰ ਲੋਗਾਂ ਦੇ ਮਨ ਦੇਸ਼ ਦਾ ਮਾਹੌਲ